ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਇੱਥੇ ਨੌਜਵਾਨ ਆਏ ਆ, ਬਜ਼ੁਰਗ ਆਏ ਆ, ਮਾਵਾਂ ਆਈਆਂ, ਭੈਣਾਂ ਆਈਆਂ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਲਾਹਨਤ ਆ ਉਹਨਾਂ ਲੋਕਾਂ ਦੇ ਜਿਹੜੇ ਪਹੁੰਚੇ ਨਹੀਂ। ਅਮਿਤੋਜ ਮਾਨ ਚੰਡੀਗੜ੍ਹੋਂ ਆ ਗਿਆ, ਲੁੰਬਾ ਜੀ ਮੋਗਿਓਂ ਆ ਗਿਆ, ਮੈਂ ਬਠਿੰਡਿਓਂ ਆ ਗਿਆ। ਸਾਡੀ ਸਾਰੀ ਟੀਮ ਉੱਠ ਕੇ ਕੋਈ ਕਿਤੋਂ ਦੇ ਕੋਈ ਕਿਤੋਂ ਆ ਗਈ। ਕੋਈ ਪੇਸ਼ੇ ਤੋਂ ਡਾਕਟਰ ਹੈ, ਕੋਈ ਇੰਜੀਨੀਅਰ ਹੈ। ਐਡਾ ਵੱਡਾ ਪਿੰਡ ਆ ਹੰਬੜਾਂ ਵਾਲਿਓ, ਚਾਰ ਪੰਜ ਹਜ਼ਾਰ ਦੀ ਆਬਾਦੀ ਤਾਂ ਹੋਣੀ ਆ ਬਾਈ, ਤੇ ਸਭ ਤੋਂ ਜ਼ਿਆਦਾ ਆਹੀ ਇਲਾਕਾ ਪੀੜਤ ਹੈ। ਤੁਹਾਡੇ ਘਰ ਘਰ ਕੈਂਸਰ ਵੜ ਗਿਆ, ਜਵਾਕ ਪੈਦਾ ਹੋਣ ਹਟ ਗਏ, ਜੰਮਦੇ ਜਵਾਕਾਂ ਦੀਆਂ ਕਿਡਨੀਆਂ ਗੁਰਦੇ ਖਤਮ ਹੋ ਚੱਲੇ ਆ। ਹੁਣੀ ਮੈਨੂੰ ਇੱਕ ਮਾਂ ਮਿਲੀ ਇੱਥੇ ਅਨਾਲੇ ਪਿੰਡ ਦੀ, ਆਪਣੀ ਕੀ ਮੈਂ ਪਿੰਡ ਦਾ ਨਾਂ ਭੁੱਲ ਗਿਆ, ਇੱਥੇ ਹੀ ਬੈਠੀ ਆ ਬੇਬੇ ਸ਼ਾਇਦ। ਕਹਿੰਦੀ ਪੁੱਤ ਸਾਡਾ ਸਾਰੇ ਬੁਰਾ ਹਾਲ ਆ, ਮੈਂ ਤਾਂ ਆਪ ਕੈਂਸਰ ਤੋਂ ਪੀੜਤ ਹਾਂ। ਹੱਦ ਹੋ ਗਈ ਯਾਰ, ਅਸੀਂ ਮਰੀ ਜਾਂਦੇ ਆ ਕੈਂਸਰਾਂ ਨਾਲ, ਸ਼ੂਗਰਾਂ ਨਾਲ, ਕਾਲੇ ਪੀਲੀਏ ਨਾਲ ਜਵਾਕ ਮਰੀ ਜਾਂਦੇ ਆ। ਅਸੀਂ ਆ ਕੇ ਚੱਲ ਕੇ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਹਾਂ, ਪਰਸੋਂ ਚੌਥੇ ਸੁਨੇਹੇ ਲਾ ਰਹੇ ਹਾਂ। ਕੱਲ ਬੋਲ ਕੇ ਵੀ ਕਿਹਾ ਵੀ ਆਓ ਭਾਈ, ਕੱਲ ਨੂੰ ਅਸੀਂ ਬਾਰਾਂ ਵਜੇ ਹੰਬੜਾਂ ਦੇ ਵਿੱਚ ਗੁਰੂ ਘਰ 'ਚ ਪਹੁੰਚਾਂਗੇ, ਪਹੁੰਚੋ ਲੋਕੋ। ਕੀ ਗੱਲ ਬਈ, ਪਾਣੀ ਬਾਕੀ ਪੀਂਦੇ ਨਹੀਂ? ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਗਰੀਬ ਆ, ਅਮੀਰ ਆ, ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਪਾਣੀ ਦੇ ਸਾਰੇ ਪੀਂਦੇ ਆ। ਪਾਣੀ ਦਾ ਜੀਵਨ ਆ। ਨਹੀਂ, ਦੁੱਖ ਦੀ ਗੱਲ ਆ, ਸਾਡੀ ਸਾਰੀ ਟੀਮ ਨੂੰ ਅੱਜ ਸੱਤ ਅੱਠ ਸਾਲ ਹੋ ਗਏ ਆ। ਤੁਹਾਡੇ ਇਲਾਕੇ ਦੇ ਲੋਕ ਵੀ ਵੇਖੇ ਨੇ ਨਾਲ ਲਗਾਤਾਰ ਸਾਡੇ ਇੱਥੇ ਵਲੀਪੁਰ, ਗੌਸਪੁਰਾ, ਜਮਾਲਪੁਰਾ ਪਿੰਡਾਂ 'ਚ ਖੜ ਕੇ ਬੋਲਦੇ ਰਹੇ ਹਰ ਸਾਲ ਵੀ ਲੋਕੋ ਉੱਠੋ, ਮਾਰਤਾ ਹੁਣ ਜ਼ਹਿਰਾਂ ਪਾ ਕੇ ਨਹੀਂ ਕਰਦੇ ਜੋ ਸਰਕੀ। ਉਹ ਸਾਰਾ ਦੱਖਣੀ ਮਾਲਵਾ ਮਰ ਗਿਆ, ਲੈ ਕੇ ਹੋਰ ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਗੰਗਾਨਗਰ, ਬੀਕਾਨੇਰ ਤੱਕ ਤਿੰਨ ਕਰੋੜ ਬੰਦਾ ਪੀੜਤ ਹੈ ਜ਼ਹਿਰਾਂ ਤੋਂ। ਉਹ ਉੱਥੇ ਖੜਿਆ ਨਹੀਂ ਜਾਂਦਾ। ਗਏ ਹੋਣਾ ਤੁਹਾਡੇ ਚੋਂ ਕਈ ਤਾਂ ਬਲੀਪੁਰ ਦੇਖੇ ਹੀ ਹੋਣਾ। ਉਹ ਤਾਜਪੁਰ ਜ਼ਿਲ੍ਹਾ ਦੀ ਸੜਕ ਦੇ ਉੱਤੇ ਜਿੱਥੋਂ ਨੌ ਕਰੋੜ ਲੀਟਰ ਪਾਣੀ ਇੱਕੋ ਥਾਂ ਤੋਂ ਡਿੱਗ ਰਿਹਾ, ਨੌ ਕਰੋੜ ਲੀਟਰ ਜ਼ਹਿਰ ਰੋਜ਼ ਤੁਹਾਨੂੰ ਪਿਆਇਆ ਜਾ ਰਿਹਾ ਤੇ ਮਾਰਿਆ ਜਾ ਰਿਹਾ। ਹੱਦ ਹੋ ਗਈ ਯਾਰ। ਅਸੀਂ ਤਾਂ ਕਦੇ ਕਿਸੇ ਬੰਦੇ ਦਾ ਜ਼ੁਲਮ ਹੁੰਦਾ ਹੁੰਦਾ ਨਾ ਕਿਸੇ ਮਜ਼ਲੂਮ ਦੇ ਉੱਤੇ, ਤਾਂ ਝੱਟ ਹੀ ਜਾ ਕੇ ਖੜ ਜਾਂਦੇ ਸੀ ਯਾਰ ਵੀ ਚਲੋ ਯਾਰ ਨਹੀਂ, ਅਸੀਂ ਕੁਰਬਾਨੀਆਂ ਵੀ ਦੇ ਦਿੰਦੇ ਸੀਗੇ, ਜਾਨਾਂ ਵੀ ਵਾਰ ਦਿੰਦੇ ਸੀ। ਅੱਜ ਯਾਰ ਸਾਡੇ ਜ਼ਹਿਰਾਂ ਘਰਾਂ ਚ ਵਾੜਤੀਆਂ, ਸਾਨੂੰ ਮਾਰ ਰਹੇ ਨੇ।
ਆਪਾਂ ਚੁੱਪ ਹੋਵਾਂਗੇ। ਅੱਜ ਹੀ ਮੈਨੂੰ ਇੱਥੇ ਹੀ ਹੁਣੇ ਮੁੰਡਾ ਦੱਸ ਕੇ ਗਿਆ, ਕਹਿੰਦਾ ਬਈ ਇਹ ਰਿਕਾਰਡ 'ਚ ਹੈ, ਕੱਲੇ ਲੁਧਿਆਣੇ ਦੇ ਵਿੱਚ ਸਾਢੇ ਅਠਾਰਾਂ ਹਜ਼ਾਰ ਮਰੀਜ਼ ਕੱਲਾ ਏਡਜ਼ ਦਾ ਮਰੀਜ਼ ਆ, ਏਡਜ਼ ਦਾ ਐਚ I we positive AIDS ਦਾ ਮਰੀਜ਼ ਆ, ਕੱਲੇ ਸਾਢੇ ਅਠਾਰਾਂ ਹਜ਼ਾਰ। ਇਹ ਕੱਲੇ ਲੁਧਿਆਣੇ ਦੀ ਗੱਲ ਨਹੀਂ, ਪੂਰੇ punjab ਦੇ ਵਿੱਚ ਏਡਜ਼ ਵੱਡੇ ਪੱਧਰ ਤੇ ਫੈਲ ਰਹੀ ਹੈ। ਕਿੱਥੋਂ ਕਿੱਥੋਂ ਬਚ ਜਾਓਗੇ, ਕਿਹੜੀ ਬਿਮਾਰੀ ਤੋਂ ਬਚੋਗੇ? ਆ ਸਾਰੇ ਹਸਪਤਾਲ ਭਰੇ ਪਏ ਆ। ਆ ਕੇ ਡੀਐਮਸੀ ਹੁੰਦਾ ਸੀਗਾ ਚੌਵੀ ਸਾਲ ਤੀਹ ਸਾਲ ਪਹਿਲਾਂ, ਹੋਰ ਹੋਣਗੇ ਦਸ ਵੀਹ ਹਸਪਤਾਲ। ਕਿੰਨਾ ਹਸਪਤਾਲ ਹੋਣਾ ਅੱਜ ਲੁਧਿਆਣੇ ਦੱਸੋ ਪਿੰਡ ਵਾਲੇ? ਹੈਗਾ ਚਾਰ ਪੰਜ ਹਜ਼ਾਰ ਹਸਪਤਾਲ ਤਾਂ ਹੋਊਗਾ ਆਰਾਮ ਨਾਲ ਯਾਰ, ਹੈਂ? ਤੇ ਜਿਹੜੇ ਮਰਜ਼ੀ ਹਸਪਤਾਲ 'ਚ ਵਗ ਜਾਓ, ਸਾਰੇ ਹਸਪਤਾਲ ਭਰੇ ਪਏ ਆ ਨੱਕੋ ਨੱਕੀ। ਸਾਲ ਸਾਲ ਦੇ ਜਵਾਕ, ਦੋ ਦੋ ਸਾਲ ਦੇ ਜਵਾਕ, ਬੱਚਾ ਬਾਹਰ ਜਾ ਕੇ ਦੇਖੋ ਡੀਐਮਸੀ 'ਚ, ਛੋਟੇ ਛੋਟੇ ਜਵਾਕਾਂ ਦੇ ਮਾਸੂਮਾਂ ਦੇ ਗਲ 'ਚ ਪੈਪਾਂ, ਨੱਕਾਂ 'ਚ ਪੈਪਾਂ, ਮੂੰਹਾਂ 'ਚ ਪੈਪਾਂ, ਪਿਸ਼ਾਬ ਦਾ ਪੈਪਾਂ, ਤੁੰਨੇ ਪਏ ਆ ਯਾਰ ਸੂਈਆਂ ਲਾ ਲਾ ਕੇ। ਆਪਾਂ ਫਿਰ ਉੱਠ ਕੇ ਲੜਨ ਨੂੰ ਤਿਆਰ ਨਹੀਂ ਹੈਗੇ। ਤਿੰਨ ਦਸੰਬਰ ਨੂੰ ਜਿਵੇਂ ਮੇਰੇ ਸਾਥੀਆਂ ਨੇ ਗੱਲ ਦੱਸੀ, ਬਾਈ ਮਕਰੋੜ ਨੇ ਦੱਸੀ, ਜਸਕੀਰਤ ਜੀ ਨੇ ਦੱਸੀ ਕਿ ਅਸੀਂ ਕਾਨੂੰਨੀ ਲੜਾਈ ਵੀ ਲੜ ਰਹੇ ਹਾਂ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਗਏ, ਉਹਨੇ ਵੀ ਐਲਾਨ ਕਰਤਾ, ਉਹਨੇ ਵੀ ਹੁਕਮ ਜਾਰੀ ਕਰਤਾ, punjab ਪ੍ਰਦੂਸ਼ਣ ਬੋਰਡ ਨੇ ਵੀ ਹੁਕਮ ਜਾਰੀ ਕਰਤਾ। ਇੱਕ ਵਾਰੀ ਨਹੀਂ, ਤਿੰਨ ਵਾਰੀ ਨੋਟਿਸ ਹੋ ਗਏ, ਸੈਂਟਰ ਬੋਰਡ ਦਾ ਨੋਟਿਸ ਹੋ ਗਿਆ ਕਿ ਬੰਦ ਕਰ ਦਿਓ, ਇਹ ਗੈਰ ਕਾਨੂੰਨੀ ਆ, ਤੁਸੀਂ ਜ਼ਹਿਰ ਪਾ ਰਹੇ ਹੋ। ਕਾਨੂੰਨ ਤਾਂ ਇਹ ਕਹਿੰਦਾ ਕਿ ਤੁਸੀਂ ਸਾਫ਼ ਕਰਕੇ ਵੀ ਪਾਣੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ, ਕਿਸੇ ਨਹਿਰ 'ਚ ਨਹੀਂ ਪਾ ਸਕਦੇ, ਧਰਤੀ ਹੇਠਾਂ ਨਹੀਂ ਪਾ ਸਕਦੇ। ਇਹ ਇਕੱਲਾ ਇੱਥੋਂ ਦਾ ਮਸਲਾ ਨਹੀਂ, ਇਹ ਸਾਰੇ punjab ਦਾ ਮਸਲਾ ਹੈ। ਜਿੱਥੇ ਜਿੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਕਾਰਖਾਨੇ ਲੱਗੇ ਹੋਏ ਆ, ਸਾਰੀ ਜ਼ਹਿਰ ਕੈਮੀਕਲ ਧਰਤੀ ਹੇਠਾਂ ਪਾਈ ਜਾਂਦੇ ਆ। ਅੱਜ ਜਿੰਨੇ ਤੁਸੀਂ ਹੰਬੜਾਂ ਪਿੰਡ ਦੇ ਆਏ ਹੋ, ਅੱਜ ਆਸੇ ਪਾਸੇ ਪਿੰਡਾਂ ਦੇ ਆਏ ਹੋ, ਤੁਸੀਂ ਆਪਣੇ ਪਾਣੀ ਚੈੱਕ ਕਰਾ ਲਿਓ। ਪਹਿਲੀ ਗੱਲ ਤਾਂ ਰਿਪੋਰਟਾਂ ਸਹੀ ਦਿੱਤੀਆਂ ਨਹੀਂ ਜਾ ਰਹੀਆਂ, ਜਾਣ ਬੁੱਝ ਕੇ ਸਰਕਾਰਾਂ ਰਿਪੋਰਟ ਦੱਬ ਰਹੀਆਂ ਨੇ। ਕਿ ਦਸ ਬਾਰਾਂ ਸਾਲ ਦੀਆਂ ਰਿਪੋਰਟਾਂ ਨੇ punjab ਦੇ ਪਾਣੀ ਦੀਆਂ ਕਿ ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕਿਆ। ਹੁਣ ਯੂਰੇਨੀਅਮ ਦਾ ਭਰਾਵੋ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਤੁਹਾਡਾ ਕੋਈ ਚਾਂਸ ਹੈਗਾ ਬਚਣ ਦਾ? ਮੈਨੂੰ ਐਂ ਦੱਸ ਦਿਓ, ਕਿਹਨੂੰ ਉਡੀਕਦੇ ਆ ਸਾਡੇ ਬਈ? ਆਪਾਂ ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ ਭੱਜੋਗੇ? ਚਲੋ ਮੰਨ ਲਿਆ ਚਿੱਟਾ ਦਾ ਕੋਈ ਟੀਕਾ ਲਾ ਕੇ ਮਰੂ, ਕੋਈ ਪੀ ਕੇ ਮਰੂ, ਉਹ ਪਾਣੀ ਦਾ ਆਪਾਂ ਰੋਈ ਵਰਤਦੇ ਆਪਾਂ, ਪੀ ਕੇ ਮਰ ਜਾਂਗੇ ਪਾਣੀ ਦਾ, ਪਾਣੀ ਬਿਨਾਂ ਕਿਵੇਂ ਜਾਵਾਂਗੇ? ਇਹ ਧੱਕੇ ਨਾਲ ਮਾਰ ਤੇ ਧੱਕੇ ਨਾਲ ਮਾਰ ਤੁਹਾਡੇ ਘਰਾਂ 'ਚ ਮਾਰੀ ਗਈ ਹੈ, ਇਹ ਜ਼ਹਿਰਾਂ ਪਾ ਕੇ ਪਾਣੀਆਂ 'ਚ। ਪਰ ਨਹੀਂ, ਆਪਾਂ ਨੂੰ ਕੀ ਆ, ਛੱਡ ਪਰੇ, ਆਪਾਂ ਕੀ ਲੈਣਾ।
ਇਹੀ ਦੁਖਾਂਤ ਆ ਸਾਡਾ ਯਾਰ, ਇਹੀ ਦੁਖਾਂਤ ਆ। ਅਸੀਂ ਕਲਪਦੇ ਫਿਰਦੇ ਆ, ਰੋਜ਼ ਜਾਂਦਾ ਤੁਰੇ ਫਿਰਦੇ ਆ ਲੋਕਾਂ ਦੇ, ਸਾਰੇ ਕੱਲੇ ਕੱਲੇ ਪਿੰਡ ਚ ਗਏ ਆ ਅਸੀਂ ਸਾਰੇ ਲੈ ਕੇ ਫਿਰੋਜ਼ਪੁਰ ਤੋਂ ਗੰਗਾਨਗਰ ਜਾ ਕੇ ਆਏ ਆ, ਉਹ ਸਾਰਾ ਏਰੀਆ ਪੀੜਤ ਹੈ, ਪਰ ਨਹੀਂ ਉੱਠ ਕੇ ਆਉਣ ਨੂੰ ਹਾਲੇ ਵੀ ਲੋਕ ਆਉਣੇ ਤਿਆਰ ਨਹੀਂ। ਨਹੀਂ ਤਾਂ ਅੱਜ ਇੱਥੇ ਤੁਹਾਡਾ ਮੈਂ ਫੇਰ ਤਹਿ ਦਿਲੋਂ ਧੰਨਵਾਦ ਕਰਦਾ, ਜਾਇਜ਼ਨਾ ਜ਼ਮੀਨਾਂ ਵਾਲਿਓ, ਤੁਸੀਂ ਆਏ ਹੋ ਇੱਥੇ, ਪੈਰ ਧਰਨ ਨੂੰ ਥਾਂ ਨਹੀਂ ਹੋਣਾ ਹੰਬੜਾਂ 'ਚ, ਆਲੇ ਦੁਆਲੇ ਪਿੰਡਾਂ ਦੇ ਇੰਨੇ ਲੋਕ ਆਉਂਦੇ। ਤੁਸੀਂ ਸੋਚਦੇ ਹੋ ਸਾਢੇ ਦਸ ਕਰੋੜ ਦਾ ਕਿੱਲਾ ਹੋ ਗਿਆ, ਸਾਢੇ ਪੰਜ ਕਰੋੜ ਦਾ ਕਿੱਲਾ ਹੋ ਗਿਆ, ਆਪਾਂ ਕੀ ਲੈਣਾ ਹੈ? ਐਵੇਂ ਪੰਗੇ ਨਾ ਪੈ ਗਏ, ਕੋਈ ਪਰਚਾ ਨਾ ਹੋ ਜਾਏ, ਜੇਲ੍ਹ ਨਾ ਜਾਣਾ ਪੈ ਜਾਏ, ਆਹ ਨਾ ਹੋ ਜਾਏ, ਆਹ ਨਾ ਹੋ ਜਾਏ, ਆਪਾਂ ਇਹ ਸੋਚੀ ਜਾਂਦੇ ਆ। ਤੁਹਾਡੇ ਪੰਜ ਕਰੋੜ ਦਾ ਹੋਵੇ ਚਾਹੇ ਪੰਜਾਹ ਕਰੋੜ ਦਾ ਹੋ ਗਿਆ, ਪਾਣੀ ਦਾ ਪੀਓਗੇ ਤੇ ਰੋਡ ਚੱਪ ਲਿਆ ਕਰੋਗੇ, ਪਾਣੀ ਬਿਨਾਂ ਸਰ ਜੂਗਾ। ਤੂੰ ਸੋਚ ਲਓ ਜਿਹੜਾ ਪੰਜ ਕਰੋੜ ਦਾ ਵੇਚਿਆ, ਦਸ ਕਰੋੜ ਦਾ ਵੇਚਿਆ, ਬੋਤਲਾਂ ਨਾਲ ਲਿਆ ਕੇ ਪੀਵਾਂਗੇ ਉਹ ਸਾਫ ਦੇ ਪਾਣੀ ਵਾਲੀਆਂ, ਉਹ ਉਦੋਂ ਵੀ ਮਾੜਾ ਹੈ। ਉਹ ਜਿਹੜਾ ਪਾਣੀ ਦੇ ਲੋੜੀਂਦਾ ਚਾਹੀਦਾ ਸਾਨੂੰ ਕੋਈ ਤੱਤ ਉਹ ਕੱਢ ਹੀ ਦਿੰਦੇ ਆ ਉਹਦੇ ਵਿੱਚੋਂ। ਆ ਸਾਰਿਆਂ ਦੇ ਗੋਡੇ ਦੁਖਣ ਲੱਗ ਗਏ, ਜੋੜ ਦੁਖਣ ਲੱਗ ਗਏ, ਨਿਗਾਹ ਬਹਿ ਚੱਲੀ, ਸੁਣਨ ਨੂੰ ਹਟ ਗਿਆ, ਉਹ ਸਾਰੇ ਆਰਓ ਵਾਲੇ ਪਾਣੀ ਦੇ ਮਾਂਜ ਤੇ ਜਾਓਗੇ ਕਿੱਥੇ? ਇਹ ਭੁਲੇਖਾ ਹੈ, ਬਹੁਤ ਵੱਡਾ ਭੁਲੇਖਾ ਹੈ। ਆ ਟਰੰਪ ਚੁਣਿਆ ਗਿਆ, ਟਰੰਪ ਅਮਰੀਕਾ 'ਚ ਇੱਕ ਉਹਦਾ ਮੰਤਰੀ ਬਣਾਇਆ ਉਹਨੇ, ਸਿਹਤ ਮੰਤਰੀ ਪਤਾ ਕਿਹੜਾ ਬਣਾਇਆ? ਯੂਨੀਅਨ ਕੈਨੇਡੀ ਉਹਦਾ ਨਾਮ ਹੈ। ਉਹ ਬੰਦਾ ਬਣਾਇਆ ਜਿਹੜਾ ਕਹਿੰਦਾ ਮੇਰੇ ਦੇਸ਼ ਦੇ ਵਿੱਚੋਂ ਜਿੱਥੇ ਬਿਆਲੀ ਲੱਖ ਕਰੋੜ ਡਾਲਰ ਦੀ ਇੰਡਸਟਰੀ ਹੈ, ਕਿਹੜੀ? ਆ ਜਿਹੜੇ ਫਾਸਟ ਫੂਡ ਬਣਾਉਂਦੇ ਆ, ਜੰਕ ਫੂਡ ਬਣਾਉਂਦੇ ਆ, ਅਸੀਂ ਜਵਾਕਾਂ ਨੂੰ ਲੇਜ਼ ਖਾ ਲਓ ਜੀ, ਆ ਠੰਡਾ ਪੀ ਲਓ ਜੀ। ਉਹ ਕਹਿੰਦਾ ਮੰਤਰੀ, ਸਿਹਤ ਮੰਤਰੀ ਕਹਿੰਦਾ ਡੰਡੀ ਹੋ ਜਾਓ ਇੱਥੋਂ, ਟੱਪ ਜਾਓ ਅਗਲਾ ਲੈ ਕੇ ਫੈਕਟਰੀਆਂ ਫੂਕਟਰੀਆਂ, ਜਿੰਨਾ ਤੁਸੀਂ ਫਾਸਟ ਫੂਡ ਤੇ ਜੰਕ ਫੂਡ ਬਣਾਉਣੇ ਆ। ਦੱਸੋ ਬਈ ਕਿਹੜਾ ਬੰਦਾ ਇੱਥੇ ਜਿਹੜਾ ਸਾਡੇ ਘਰਾਂ ਦੇ ਜਵਾਕ ਖਾਂਦੇ ਨਹੀਂ ਆ ਲੇਜ਼ ਲੂਜ, ਕੁਰਕੁਰੇ ਆ, ਪੀਜ਼ੇ, ਬਰਗਰ ਆ, ਨੂਡਲ ਨਾਡਲ ਤੇ ਆਹ ਮੋਮਸ ਮਾਮਸ ਜੇ ਖਾਂਦੇ ਆ ਨਾ। ਅਮਰੀਕਾ ਨੂੰ ਤਾਂ ਆਪਾਂ ਬਹੁਤ ਗਾਂਹ ਵਧੂ ਮੁਲਕ ਮੰਨਦੇ ਆ। ਉਹਨੇ ਉਹ ਬੰਦਾ ਲਿਆਂਦਾ ਵੀ ਜਵਾਬ ਦੇ ਸਾਰੇ, ਸਾਨੂੰ ਨਹੀਂ ਲੋੜ ਇਹੋ ਜਿਹੀ ਇੰਡਸਟਰੀ ਦੀ, ਇਹੋ ਜਿਹੇ ਪੈਸੇ ਦੀ ਜਿਹੜਾ ਸਾਡੇ ਜਵਾਕਾਂ ਨੂੰ ਖਾ ਜੇ। ਉਹਦਾ ਇਹ ਬਿਆਨ ਹੈ ਵੀ ਆਹ ਤੁਹਾਡੀ ਜਿਹੜੀ ਜ਼ਹਿਰ ਆ, ਥੋੜਾ ਮੈਦੇ ਵਾਲੀਆਂ ਚੀਜ਼ਾਂ ਨੇ, ਇਹ ਸਾਡੇ ਜਵਾਕਾਂ ਸਾਡੀਆਂ ਨਸਲਾਂ ਨੂੰ ਖਾਊਗਾ, ਟੱਪ ਜੇ ਇੱਥੋਂ ਮੁੜ ਜਾਓ। ਸਾਡੇ ਪਾਣੀਆਂ 'ਚ ਵੀ ਜ਼ਹਿਰਾਂ ਤੇ ਆਹ ਦੁਕਾਨਾਂ ਦੇ ਉੱਤੇ ਜ਼ਹਿਰਾਂ, ਦੁੱਧਾ ਦੁੱਧ ਦਹੀਂ ਘਿਓ ਅਸੀਂ ਖਾਣੇ ਪੀਣੇ ਛੱਡ ਤੇ ਡਾਕਟਰ ਨੇ ਸੁਣਾ ਤੇ ਯੂਰੀਆ ਵੱਧ ਗਿਆ ਜੀ। ਕਿੰਨੇ ਕੁ ਬੰਦੇ ਜਿਹੜੇ ਘਰਾਂ 'ਚ ਮੱਝਾਂ ਰੱਖੀਆਂ, ਉਹੀ ਜੋੜ ਲਾਉਣ ਲੱਗ ਜਾਣਗੇ, ਇੰਨੇ ਦੀ ਤੂੜੀ ਹੋ ਗਈ, ਇੰਨੇ ਦੀ ਖਲ ਹੋ ਗਈ, ਇਹਦਾ ਖਰਚਾ ਬਣਦਾ ਯਾਰ ਮੁੱਲ ਲਿਆਇਆ ਕਰਾਂਗੇ। ਉਹ ਇੰਨੀ ਦੋਗਲੀ ਲਿਆਉਂਦੇ ਆ ਡੇਅਰੀ ਤੋਂ, ਉਹ ਪਤਾ ਨੀ ਟੀਕੇ ਆ, ਪਤਾ ਨੀ ਕਿਹੜੇ, ਪਤਾ ਨੀ ਕੀ ਕੁਛ ਪਾਇਆ ਦੁੱਧ।
ਆ ਮਾਹੌਲ ਹੀ ਬਣਾ ਲਿਆ ਲੋਕਾਂ ਨੇ, ਜਿਹੜੇ ਮਾੜੇ ਮੋਟੇ ਸਰਦੇ ਪੁੱਜਦੇ ਆ, ਮਾੜੇ ਮੋਟੇ ਪੈਸੇ ਤੇ ਸੋਡੇ ਵਾਲੇ ਤਾਂ ਜ਼ਮੀਨਾਂ ਜ਼ਮੂਨਾਂ ਮਹਿੰਗੀਆਂ ਹੋ ਗਈਆਂ। ਅੱਠ ਨੇ ਬੁੜੀਆਂ ਕਹਿ ਦਿੰਦੀਆਂ ਮੈਥੋਂ ਨੀ ਰੋਟੀ ਲਹਿੰਦੀ, ਤਾਂ ਚੱਲ ਆਪਾਂ ਹੋਟਲ 'ਚ ਖਾ ਕੇ ਆਉਂਦੇ ਆ। ਖਾਂਦੇ ਆ ਨਾ ਹੋਟਲਾਂ ਦਾ ਖਾਣਾ ਖਾ ਕੇ ਨਹੀਂ ਬਚਿਆ ਜਾਣਾ। ਪਤਾ ਨਹੀਂ ਕਿੰਨੇ ਚਿਰ ਦਾ ਬੇਹਾ ਤੇ ਦੱਬੀ ਤੁਰਿਆ ਜਾਂਦਾ, ਪਤਾ ਨਹੀਂ ਕਿਹੋ ਜਿਹਾ ਆਟਾ ਕਿਹੋ ਜਿਹਾ ਪਨੀਰ ਆ, ਉਹੀ ਖਾਈ ਜਾਂਦੇ ਸਾਡੇ ਲੋਕ। ਉਹ ਮੁੜਿਆ ਘਰਾਂ ਨੂੰ, ਮੁੜਿਆ ਪਰਤੇ ਆਓ ਬਚਣਾ ਦੇ ਪੰਜਾਬੀ, ਘਰਾਂ ਨੂੰ ਮੁੜਿਆ ਪਰਤੇ ਆਓ ਘਰਾਂ ਨੂੰ। ਘਰ ਦਾ ਖਾਣਾ ਪੀਣਾ ਸ਼ੁਰੂ ਕਰ ਦਿਓ, ਆਪਣੇ ਜਵਾਕਾਂ ਨੂੰ ਉੱਥੇ ਲਾ ਲਓ ਤੇ ਬਚਾਉਣ ਨਸਲਾਂ। ਇਹ ਤੁਹਾਡੇ ਜਵਾਕ ਨੂੰ ਨਹੀਂ ਜੰਮਣੇ ਇੱਥੇ। ਅੱਗੇ ਸਾਡੀਆਂ ਮਾਵਾਂ ਘਰੇ ਦਾਈ ਆਉਂਦੀ ਤੇ ਸਾਡੀਆਂ ਬੁੜੀਆਂ ਕੋਲੇ ਬੱਚਾ ਪੈਦਾ ਹੋ ਜਾਂਦਾ, ਕੋਈ ਆਪਰੇਸ਼ਨ ਨਹੀਂ, ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ। ਹੁਣ ਪਹਿਲਾਂ ਤਾਂ ਚਾਰ ਪੰਜ ਸਾਲ ਦਵਾਈ ਲਈ ਜਾਂਦੇ ਆ, ਵਿਆਹ ਤੋਂ ਬਾਅਦ ਵੀ ਜਵਾਕ ਠਹਿਰਦਾ ਨਹੀਂ, ਫਿਰ ਜਵਾਕ ਹੋ ਜਾਂਦਾ, ਉਹ ਵੱਡੇ ਆਪਰੇਸ਼ਨ ਦਾ ਹੁੰਦਾ, ਉਹ ਗਾਹਾਂ ਬਿਮਾਰ ਪੈਦਾ ਹੁੰਦਾ। ਹੁਣ ਲੇਜ ਖਾ ਕੇ, ਮੋਮਸ ਖਾ ਕੇ, ਪੀਜ਼ੇ ਬਰਗਰ ਖਾ ਕੇ ਜਵਾਕ ਦੀ ਭਲਵਾਨ ਜੰਮੋਗੇ, ਮਿਲਖਾ ਸਿੰਘ ਜੰਮੋਗੇ, ਦਾਰਾ ਸਿੰਘ ਜੰਮੋਗੇ? ਜੰਮਣੇ ਨਹੀਂ ਬਈ, ਹਟੀ ਜਾਣੇ, ਹਟੀ ਖੜਾ ਕੰਮ ਤਾਂ। ਕਿੱਧਰ ਨੂੰ ਹੋ ਤੁਰੇ ਯਾਰ, ਕਿੱਧਰ ਨੂੰ ਹੋ ਤੁਰੇ? ਹਰ ਬੰਦਾ ਪੈਸੇ ਦੀ ਦੌੜ 'ਚ ਹੀ ਪੈ ਗਿਆ, ਪੈਸਾ ਪੈਸਾ ਪੈਸਾ। ਉਹ ਪੈਸਾ ਸੀ ਮੰਨਦੇ ਆ, ਲੋੜਾਂ ਪੂਰੀਆਂ ਕਰਦਾ ਜ਼ਿੰਦਗੀ ਦੀਆਂ, ਚਾਹੀਦਾ ਹੁੰਦਾ ਪੈਸਾ ਵੀ, ਪਰ ਸਾਰਾ ਕੁਝ ਹੀ ਪੈਸਾ ਬਣਾ ਲਿਆ ਯਾਰ। ਨਾ ਪਾਣੀ ਦੀ ਸੁੱਧ ਬੁੱਧ ਰਹੀ, ਨਾ ਬੋਲੀ ਬਚਾਉਣ ਨੂੰ ਤੁਰਦਾ ਕੋਈ। ਤੁਹਾਡਾ ਬੜਾ ਮਾੜਾ ਹਾਲ ਆ ਸਕੂਲਾਂ ਦੇ ਲੁਧਿਆਣੇ ਦਾ ਖਾਸ ਕਰਕੇ। ਕੋਈ ਸਾਰਾ ਸੱਤਿਆਨਾਸ਼ ਮਾਰਤਾ ਗਿਆ ਸਕੂਲਾਂ 'ਚ, ਬੋਲੀ ਬੋਲਣ ਦੇ ਜੁਰਮਾਨੇ ਲਾਏ ਜਾਂਦੇ, ਬੋਲੀਆਂ ਲਾਈਆਂ ਪਈਆਂ। ਝੋਨੇ ਸੋਡੇ ਮੰਡੀਆਂ ਰੁਲ ਕੇ ਗਾਹਾਂ ਨੂੰ ਇਹ ਵੀ ਨੀ ਚੱਕੇ ਜਾਣੇ। ਮਜ਼ਦੂਰ ਸੋਡੇ ਖਤਮ ਕਰਤੇ, ਨੌਕਰੀਆਂ ਸੋਡੀਆਂ ਗਈਆਂ, ਤੁਹਾਡੇ ਪੱਲੇ ਰਿਹਾ ਕੀ ਹੈ? ਕਾਹਦੇ ਸਿਰ ਤੇ ਬੜ੍ਹਕਾਂ ਮਾਰਦੇ ਫਿਰਦੇ ਹੋ? ਫਿਰ ਉੱਥੇ ਹਸਪਤਾਲ ਮੂੰਹ ਕੱਢੀ ਪਏ ਹੁੰਦੇ ਆ ਵੀ ਯਾਰ ਮਰ ਗਏ ਯਾਰ, ਕੈਂਸਰ ਹੋ ਗਿਆ ਯਾਰ, ਕੀ ਕਰ ਗਏ ਯਾਰ, ਇੰਨੇ ਰੁਪਈਏ ਵੀ ਲੱਗੇ। ਹੁਣ ਅਸੀਂ ਨਸ਼ਾ ਮੁਕਤ ਕਹਿੰਦੇ ਹਾਂ, ਪੰਜਾਬ ਨਸ਼ਾ ਮੁਕਤ ਕਰਨਾ ਕਹਿੰਦੇ ਆ ਨਾ, ਕਹਿੰਦੇ ਨਹੀਂ? ਤੁਸੀਂ ਵੀ ਚਾਹੁੰਦੇ ਹੋ? ਐਤਕੀ ਵੀਹ ਵੀਹ ਲੱਖ ਦੀ ਦਾਰੂ ਪੀ ਕੇ ਸਰਪੰਚ ਲੋਕਾਂ ਨੂੰ, ਲੋਕ ਸਰਪੰਚਾਂ ਕੋਲ ਲੋਕ ਤੁਹਾਡੇ ਪੀਤੀ ਨਹੀਂ ਪੀਤੀ ਹੈਂ? ਉਹ ਕੱਲ ਮੈਂ ਠੁੱਲੇ ਵਾਲੇ ਪਿੰਡ ਗਿਆ, ਠੁੱਲੇ ਵਾਲਾ ਬਰਨਾਲੇ ਚ ਪਿੰਡ ਹੈ, ਕਹਿੰਦਾ ਭਾਈ ਮੈਂ ਸਤਾਰਾਂ ਲੱਖ ਦੀ ਦਾਰੂ ਪੀ ਪਿਆ ਕੇ ਵੀ ਹਟ ਗਿਆ। ਲੈ ਅਸੀਂ ਚਾਹੁੰਦੇ ਹਾਂ ਪਿੰਡਾਂ ਨੂੰ ਨਸ਼ਾ ਮੁਕਤ ਕਰਨਾ, ਪੰਜਾਬ ਨਸ਼ਾ ਮੁਕਤ ਕਰਨਾ, ਨਸ਼ੇ ਤੋਂ ਰਹਿਤ ਕਰ ਦੇਣਾ, ਤੇ ਮੁਫਤ ਦੀਆਂ ਦਾਰੂਆਂ ਪੀ ਕੇ ਅਸੀਂ ਮਰੀ ਜਾਂਦੇ। ਉਹ ਮਾਨਸਾ ਤੋਂ ਮੈਨੂੰ ਫੋਨ ਆਇਆ ਪਰਸੋਂ ਮੁੰਡੇ ਦਾ, ਕਹਿੰਦਾ ਭਾਈ ਮੇਰਾ ਰਿਸ਼ਤੇਦਾਰ ਦਾਖਲਾ ਬਠਿੰਡੇ, ਡਾਕਟਰ ਨੂੰ ਕਹੀਂ ਬਿੱਲ ਬਾਹਲਾ ਬਣਾਈ ਜਾਂਦਾ। ਮੈਂ ਕੀ ਹੋ ਗਿਆ? ਕਹਿੰਦਾ ਯਾਰ ਆ ਵੋਟਾਂ ਵੇਲੇ ਦਾਰੂ ਪੀਣ ਲੱਗਾ, ਰੋਜ਼ ਬੋਤਲ ਡੇਢ ਬੋਤਲ ਪੀ ਜਾਇਆ ਕਰੇ, ਮੁਫਤ ਦੀ ਦਾਰੂ ਸੀ, ਉਹ ਟੈਂਕਰਾਂ ਦਾ ਅਟੈਕ ਆ ਗਿਆ।
ਆ ਦੋ ਪੈਪਾਂ ਨੱਕ ਠੋਕੀਆਂ ਡਾਕਟਰ ਨੇ, ਦੋ ਮੂੰਹ ਠੋਕੀਆਂ, ਇੱਕ ਪਿਸ਼ਾਬ ਵਾਲੀ ਥਾਂ ਠੋਕੀ, ਉਹ ਪਿਆ ਸਾਢੇ ਚਾਰ ਲੱਖ ਦਾ ਬਿੱਲ ਬਣ ਗਿਆ। ਡਾਕਟਰ ਕਹਿੰਦਾ ਇੱਕ ਦਾ ਪਰਸੈਂਟ ਚਾਂਸ ਆ ਬਚਣ ਦੇ, ਬਾਕੀ ਦਾ ਮਰਨ ਵਾਲੇ ਚਾਂਸ ਹੈ, ਤੂੰ ਤਾਂ ਲੈ ਲੈ ਸਰਪੰਚੀ। ਸਾਨੂੰ ਮੁਫਤ ਦੀ ਕੋਈ ਜ਼ਹਿਰ ਨਹੀਂ ਦੇ ਦੇ, ਅਸੀਂ ਉਦੋਂ ਵੀ ਲੈ ਕੇ ਖਾਣ ਨੂੰ ਤਿਆਰ ਹੋ ਜਾਂਦੇ। ਸਮਝੀ ਨਹੀਂ ਯਾਰ ਕਿੱਧਰ ਨੂੰ ਹੋ ਤੁਰੇ ਆ ਯਾਰ। ਦੇਖੋ ਇੱਕ ਗੱਲ ਚੇਤੇ ਰੱਖਿਓ ਬਾਈ, ਜੇ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਸਾਨੂੰ ਲੜਨਾ ਪਊ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਮੈਨੂੰ ਆਪਾਂ ਗੁਰੂ ਘਰ ਬੈਠੇ ਆ, ਕੋਈ ਬੰਦਾ ਬਾਂਹ ਖੜੀ ਕਰਕੇ ਇਹ ਗੱਲ ਕਹੇ ਵੀ ਮੈਂ ਆਪਣੇ ਬੱਚਿਆਂ ਖਾਤਰ ਨਹੀਂ ਲੜਦਾ। ਬੰਦਾ ਢਿੱਡ ਪੇਟ ਬੰਨ੍ਹ ਕੇ, ਭੁੱਖ ਤੇ ਕੱਟ ਕੇ, ਤੰਗੀ ਕੱਟ ਲੈਂਦਾ ਬੰਦਾ ਯਾਰ, ਵੀ ਯਾਰ ਮੈਂ ਆਪਣੇ ਜਵਾਕਾਂ ਨੂੰ ਵਧੀਆ ਜ਼ਿੰਦਗੀ ਦੇ ਕੇ ਜਾਵਾਂ, ਵਧੀਆ ਘਰ ਦੇ ਕੇ ਜਾਵਾਂ, ਬਾਰ ਬਣਾ ਕੇ ਜਾਵਾਂ, ਵਧੀਆ ਜਾਇਦਾਦ ਜੋੜ ਜਾ, ਵਧੀਆ ਉਹਨਾਂ ਦਾ ਪੈਸੇ ਹੋਣ ਬੈਂਕਾਂ ਦੇ ਵਿੱਚ, ਸੌਖੀ ਜ਼ਿੰਦਗੀ ਜਿਉਣਾ, ਇਹੀ ਸੋਚਦੇ ਨੇ ਬਈ ਹੈਂ। ਤੇ ਆਪਣੀਆਂ ਨਸਲਾਂ ਲਈ ਪਾਣੀ ਕਿਹੋ ਜਿਹਾ ਛੱਡ ਕੇ ਜਾਵਾਂਗੇ ਦੱਸੋ? ਥੋੜੇ ਭੋਰਾ ਭੋਰਾ ਜਵਾਕ ਹੈ, ਬੰਦਾ ਕਲੇਜੇ ਨਾਲ ਲਾਉਂਦਾ ਆਪਣੇ ਬੱਚੇ ਨੂੰ ਚੱਕ ਕੇ। ਭੋਰਾ ਝਰੀਟ ਆ ਜੀ ਆ ਜੇ ਆਪਣੇ ਬੱਚੇ ਦੇ ਬੰਦਾ ਕਰਦਾ ਨਹੀਂ, ਤੇ ਉਹ ਜਵਾਕ ਤੁਹਾਡੇ ਬਚਣਗੇ। ਤੁਹਾਡੀ ਧਰਤੀ ਹੇਠਾਂ ਪਾਣੀ ਕਿੰਨੇ ਚਿਰ ਦਾ ਰਹਿ ਗਿਆ? ਇਹ ਵੀ ਬਾਰਾਂ ਪੰਦਰਾਂ ਸਾਲ ਦੇ ਰਹਿ ਗਿਆ, ਇਹ ਵੀ ਮੁੱਕਿਆ ਖੜਾ। ਇਹ ਵੀ ਕਹਾਣੀ ਤੁਹਾਡੀ ਖਤਮ ਹੋਈ, ਲੋਕ ਥੱਲੋਂ ਧਰਤੀ ਬੰਜਰ ਹੋ ਚੱਲੀ, ਦਰਿਆਵਾਂ ਜ਼ਹਿਰਾਂ ਪਾਤੀਆਂ। ਮੈਂ ਸਮਝਦਾ ਜਿਹੜੇ ਹਾਲਾਤ ਸਾਡੇ ਆ, ਅਸੀਂ ਆਪਣੀਆਂ ਆਉਣ ਵਾਲੀਆਂ ਦੇ ਕਾਤਲ, ਨਸਲਾਂ ਦੇ ਕਾਤਲ ਲੋਕ ਹੋਵਾਂਗੇ। ਸਾਡੀਆਂ ਨਸਲਾਂ ਨੇ ਮਾੜੀਆਂ ਮੋਟੀਆਂ ਸਹਿਣ ਕਰ ਰਹੀਆਂ, ਲਾਹਨਤਾਂ ਪਾਉਣਗੀਆਂ ਕਿ ਸਾਡੇ ਲੋਕ ਸਾਡੀ ਖਾਤਰ ਉੱਠ ਕੇ ਕਿਉਂ ਨਹੀਂ ਲੜੇ ਯਾਰ। ਜਾਂ ਸੋਚੋ, ਜੇ ਸਾਡੇ ਦੀ ਸੋਚ ਘਰਾਂ 'ਚ ਵੜਨ ਵਾਲੀ, ਕੁੰਡੇ ਲਾਉਣ ਵਾਲੀ ਗੁਰੂ ਗੋਬਿੰਦ ਸਿੰਘ ਦੀ ਹੁੰਦੀ ਵੀ ਆਪਾਂ ਕੀ ਲੈਣਾ, ਪਰਿਵਾਰ ਨੂੰ ਕੁਰਬਾਨ ਕਰਕੇ ਛੱਡ ਪਰੇ। ਕੀ ਲੋੜ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਉੱਥੋਂ ਚੱਲ ਕੇ ਇੱਥੇ ਸਾਡੀ ਖਾਤਰ ਆ ਕੇ ਕੁਰਬਾਨੀਆਂ ਕੀਤੀਆਂ? ਕੀ ਲੋੜ ਸੀ ਸਾਡੇ ਯੋਧਿਆਂ ਨੂੰ ਫਾਂਸੀਆਂ ਦੇ ਚੜ੍ਹਨ ਦੀ, ਹਿੱਕਾਂ ਦੀ ਗੋਲੀਆਂ ਖਾਣ ਦੀ ਬਈ, ਕਾਲੇ ਪਾਣੀਆਂ ਨੂੰ ਜਾਣ ਦੀ? ਤਾਂ ਇਹ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਪਨੀਰੀਆਂ, ਸਾਡੀਆਂ ਪੀੜ੍ਹੀਆਂ ਜਾਣੀਆਂ। ਜੇ ਸਾਡੇ ਸੋਚ ਉਹਨਾਂ ਦੀ ਹੁੰਦੀ ਨਾ, ਛੱਡ ਪਰੇ, ਪਾਣੀ ਦਾ ਮਸਲਾ ਕੋਈ ਦੇਖੂਗਾ, ਅਸੀਂ ਕੀ ਲੈਣਾ, ਆਪੇ ਲੜਨਦੇ। ਇਹ ਫਿਲਮ ਇੰਡਸਟਰੀ ਦਾ ਬੰਦਾ, ਇਹਦੀ ਫਿਲਮ ਆਈ ਆ ਹੁਣ ਪਿੱਛੇ ਸੁੱਚਾ ਸੂਰਮਾ ਬਾਈ ਦੀ ਬੱਬੂ ਮਾਨ ਦੇ ਨਾਲ, ਹਿੱਟ ਗਈ ਫਿਲਮ, ਇਹਦਾ ਪੰਜ ਸੱਤ ਫਿਲਮਾਂ, ਦਸ ਫਿਲਮਾਂ ਹੋਰ ਆਈਆਂ ਪਈਆਂ, ਇਹਦੇ ਮਗਰ ਮਗਰ ਫਿਰਦੇ ਆ ਫਿਲਮਾਂ ਵਾਲੇ। ਇਹ ਤੁਹਾਡੇ 'ਚ ਫਿਰਦਾ, ਤੁਸੀਂ ਕੁੰਡੇ ਲਾਈ ਬੈਠੇ ਹੋ ਵੀ ਛੱਡ ਪਰੇ, ਆਪਾਂ ਕੀ ਲੈਣਾ। ਸੋ ਬਾਈ ਬੇਨਤੀ ਆ ਪਿੰਡ ਵਾਲਿਓ, ਵੱਖ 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 ਪਿੰਡਾਂ ਤੁਸੀਂ ਆਏ ਹੋ, ਅੱਜ ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਜੇ ਨਸਲਾਂ ਫਸਲਾਂ ਬਚਾਉਣੀਆਂ, ਧਰਤੀ ਬਚਾਉਣੀ ਆ, ਪਾਣੀ ਬਚਾਉਣੇ ਆ, ਉੱਠ ਕੇ ਲੜਨਾ ਪੈਣਾ। ਤਿੰਨ ਦਸੰਬਰ ਆਪਾਂ ਡੈਡਲਾਈਨ ਦਿੱਤੀ ਹੋਈ, ਇਸ ਕਰਕੇ ਕਿ ਸਾਰੇ ਆਰਡਰ ਹੋ ਗਏ, ਸਾਰੇ ਹੁਕਮ ਹੋ ਗਏ, ਅਸੀਂ ਅਜੇ ਕਮਿਸ਼ਨਰ ਨੂੰ ਮਿਲ ਲਏ, ਟਿੱਬਾ ਥਾਣੇ ਦਰਖਾਸਤ ਵੀ ਦਿੱਤੀ, ਕੋਈ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ। ਲੋਕ ਲਹਿਰ ਦੇ ਨਾਲ ਇਹ ਜ਼ਹਿਰਾਂ ਨੂੰ ਬੰਨ ਮਾਰਨਾ ਪੈਣਾ ਭਰਾਵੋ। ਤਿੰਨ ਦਸੰਬਰ ਨੂੰ ਉੱਥੇ ਆਪਾਂ ਦੱਸ ਦਿਆਂਗੇ ਤੁਹਾਨੂੰ ਪਹਿਲਾਂ ਮੀਡੀਆ ਦੇ ਵਿੱਚ ਵੀ ਵੀ ਆਪਾਂ ਕਿੱਥੇ ਕਿੱਥੋਂ ਇਹ ਬੰਦ ਕਰਾਂਗੇ, ਕਿਵੇਂ ਕਰਨਾ, ਕਿੱਥੋਂ ਕਰਨਾ, ਸਾਰਾ ਤੁਹਾਨੂੰ ਦੱਸਾਂਗੇ। ਮੇਰਾ ਤੁਹਾਨੂੰ ਜਿੰਨੇ ਭਰਾ ਇੱਥੇ ਆਏ ਹੋ ਸਾਰੇ ਆਪਾਂ ਗੁਰੂ ਘਰੋਂ ਇਹ ਇੱਕ ਪ੍ਰਣ ਲੈ ਕੇ ਚੱਲੀਏ ਕਿ ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਆਪੋ ਆਪਣੀ ਡਿਊਟੀ ਸਾਂਭਾਂਗੇ ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਟਰਾਲੀਆਂ ਤੇ ਆਉਣਾ, ਗੱਡੀਆਂ ਤੇ ਆਉਣਾ, ਜੋ ਵੀ ਸਾਧਨ ਤੁਸੀਂ ਲੈ ਕੇ ਆਉਣੇ ਆ ਉਹਦੇ ਰਾਹੀਂ ਤੁਸੀਂ ਹਰ ਹਾਲ ਪਹੁੰਚੋਗੇ। ਬੀਬੀਆਂ ਬੀਬੀਆਂ ਦਾ ਤਿਆਰ ਆ, ਬੀਬੀਆਂ ਦਾ ਪੂਰੀਆਂ ਤਿਆਰ।
ਸਾਡੇ ਵੱਲੋਂ ਵੱਡਾ ਜੱਥਾ ਹੋਊਗਾ ਹੰਬੜਾਂ ਪਿੰਡ ਦੇ ਵਿੱਚੋਂ ਵੀ, ਆਲੇ ਦੁਆਲੇ ਦੇ ਪਿੰਡਾਂ ਚੋਂ ਵੀ, ਜਿਹੜੇ ਅਸੀਂ ਡਟ ਕੇ ਪੂਰਾ ਸਾਥ ਦੇਵਾਂਗੇ, ਪੂਰਾ ਬੀਬੀਆਂ ਦਾ ਆਪਣਾ ਤੋਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਬਲਜੀਤ
ਹਾਂਜੀ, ਇਸ ਵਾਰੀ ਮੈਂ ਸਰਪੰਚੀ 'ਚ ਖੜੂੰਗੀ।
ਹਾਂ ਬੇਬੇ।
ਮੈਂ ਕਿਹਾ ਕਿ ਮੈਂ ਨਸ਼ਾ ਨਹੀਂ ਵੰਡੂੰਗੀ, ਪੈਸਾ ਨਹੀਂ ਵੰਡੂੰਗੀ, ਪਿੰਡ ਦਾ ਕੋਈ ਕੰਮ ਇਹੋ ਜਿਹਾ ਨਹੀਂ ਹੋਊ ਜਿਹੜਾ ਨਾ ਕਰਾ ਸਕਾਂ, ਪਰ ਮੈਨੂੰ ਵੋਟ ਨਹੀਂ ਪਾਈ ਦੂਜੀਆਂ ਪਾਰਟੀਆਂ ਨੇ
ਉਹ ਭੈਣੇ, ਉਹ ਭੈਣੇ, ਉਹ ਭੈਣੇ, ਤੇਰੀ ਗੱਲ ਤੇ ਸੁਣਾਉਣਾ, ਇੱਕ ਮਿੰਟ ਬਹਿ ਜਾ, ਇੱਕ ਮਿੰਟ ਬਹਿ ਜਾ, ਸੁਣ ਲਾ। ਮੈਂ ਮਾਨਾ ਪਿੰਡੀ ਭੋਲਾ, ਪਰਸੋਂ ਦੀ ਗੱਲ ਆ, ਬਰਨਾਲੇ ਦੀਆਂ ਜਿਮਨੀ ਚੋਣਾਂ। ਮੈਂ ਬੋਲੀ ਗਿਆ, ਬੋਲੀ ਗਿਆ, ਮੈਂ ਕਿਹਾ ਚੰਗਾ ਮੈਂ ਅਗਲੇ ਪਿੰਡਾਂ ਜਾਣਾ। ਇੱਕ ਬਾਬਾ ਉੱਠਿਆ, ਕਹਿੰਦਾ ਸ਼ੇਰਾ ਬੜੀ ਵਧੀਆ ਬੀਨ ਵਜਾਈ ਜਾਂਦਾ, ਵਜਾਈ ਚੱਲ, ਸੁਣਨ ਦਾ ਆਨੰਦ ਆ ਰਿਹਾ। ਉਹ ਮਹਾ ਬਾਪੂ, ਜਦੋਂ ਮੈਂ ਇਹ ਬੀਨ ਬੂਨ ਸੁਣਾ ਕੇ ਤੈਨੂੰ ਬੋਲ ਕੇ ਤੇਰਾ ਪੈਂਟ ਟੱਪਿਆ, ਮੇਰੀ ਬੀਨ ਚੱਕ ਕੇ ਮਾਰੇਗਾ, ਕੰਧ ਦੇ ਨਾਲ ਗਿਆ ਤੋੜ ਦੇਗਾ, ਮੇਰੀਆਂ ਗੱਲਾਂ ਬਾਤਾਂ ਨੂੰ ਭੁੱਲ ਜਾਏਗਾ, ਕੋਈ ਤੱਕੜੀ ਫੜ ਦੇਗਾ, ਕੋਈ ਪੰਜਾ ਫੜ ਦੇਗਾ, ਜਾਂ ਕੋਈ ਫੁੱਲ ਨਾਲ ਹੋ ਜਾਏਗਾ, ਜਾਂ ਮੋਟਰ ਨਾਲ ਹੋ ਜਾਏਗਾ। ਇਹ ਭੈਣੇ ਮੈਂ ਦੋ ਚੋਣਾਂ ਲੜੀਆਂ ਨੇ, ਲੋਕ ਸਭਾ ਲੜੀ ਚੌਵੀ ਚ, ਵਿਧਾਨ ਸਭਾ ਲੜੀ ਬਠਿੰਡੇ ਤੋਂ। ਆਦਾ ਕੁਛ ਵੀ ਕੱਖ ਨਹੀਂ, ਲੋਕ ਅੱਧੀ ਅੱਧੀ ਰਾਤ ਤੱਕ ਮੈਨੂੰ ਉਡੀਕਦੇ ਹੁੰਦੇ ਸੀ ਵੀ ਆਉਣਾ ਸੁਣ ਕੇ ਜਾਵਾਂਗੇ, ਐ ਸਾਹ ਰੋਕ ਕੇ ਸੁਣਦੇ ਸਾਰੇ ਬਜ਼ੁਰਗ, ਸ਼ੇਰਾ ਗੱਲਾਂ ਬਹੁਤ ਕਮਾਲ ਦੀਆਂ ਕਰਦਾ, ਤੇਰੇ ਵਰਗੀਆਂ ਗੱਲਾਂ ਨਹੀਂ ਕੋਈ ਕਰਦਾ। ਮੈਂ ਕਹਿੰਦਾ ਵੀ ਐਤਕੀ ਸ਼ਾਇਦ ਲੋਕ ਭੇਜ ਦੇਣ, ਆਪਾਂ ਇਹਨਾਂ ਦੇ ਹੱਕ ਦੀ ਗੱਲ ਕਰ ਸਕੀਏ ਉੱਥੇ ਜਾ ਕੇ। ਜਦੋਂ ਵੋਟਾਂ ਆਈਆਂ, ਉਹ ਤੱਕੜੀ ਨੇ ਕੋਈ ਪੰਜਾ ਤੇ ਕੋਈ ਬਹੁਤਾ ਤੇ ਕੋਈ ਫੁੱਲ, ਉਹਦੇ ਭੁੱਲ ਗਿਆ ਲੱਖਾ। ਤੇ ਭੈਣੇ ਇਹ ਤਾਂ ਗੱਲ ਕੋਈ ਤੇਰੇ ਲਈ ਨਵੀਂ ਨਹੀਂ ਹੈਗੀ। ਚਲੋ ਆਪਾਂ ਹੌਸਲਾ ਨਹੀਂ ਛੱਡਣਾ, ਵੋਟਾਂ ਨੇ ਆਉਂਦੇ ਜਾਂਦੇ ਰਹਿਣਾ, ਜਿੱਤਦੇ ਹਾਰਦੇ ਲੋਕਾਂ ਨੇ ਰਹਿਣਾ, ਕੋਈ ਗੱਲ ਨਹੀਂ, ਹੌਸਲਾ ਨਹੀਂ ਛੱਡੀ ਜਾਂਦਾ, ਕਿਉਂਕਿ ਆਪਾਂ ਇਹ ਲੜਾਈ ਲੜ ਰਹੇ ਹਾਂ, ਇਹ ਲੜਾਈ ਬਹੁਤ ਵੱਡੀ ਹੈ, ਵੋਟਾਂ ਤੋਂ ਕਿਤੇ ਵੱਡੀ ਹੈ। ਇਹ ਵੋਟਾਂ ਨਾਲ ਥੋੜੀ ਹੱਲ ਕਰਨੀ ਹੈ। ਤੇ ਨਹੀਂ ਇਸ ਵੋਟਾਂ ਦੀ ਆਪਾਂ ਗੱਲ ਕਰੀਏ, ਭਗਵੰਤ ਮਾਨ, ਕੁਲਤਾਰ ਸੰਧਵਾਂ ਆ ਸਾਰੇ ਸਾਡੇ ਇੱਥੇ ਬਲੀਪੁਰ ਖੜੇ ਹੁੰਦੇ ਸੀਗੇ, video ਪਾਉਂਦੇ ਹੁੰਦੇ ਸੀਗੇ ਵੀ ਆਹ ਦੇਖੋ ਜੀ, ਯਾਰ ਦੇਖ ਲੋਕਾਂ ਨੂੰ ਮਾਰਤਾ, ਅੱਜ ਕਿੱਥੇ ਹੈ? ਅੱਜ ਭਗਵੰਤ ਮਾਨ ਕੀ ਕਰ ਰਿਹਾ ਹੈ?
ਆ ਪਰਸੋਂ ਜੋ ਉੱਥੇ ਬੋਲੀ ਜਾਵੇ ਕਿ ਸਟੇਜ ਤੇ ਖੜਾ, ਸਾਡੇ ਦਰਿਆਵਾਂ ਜ਼ਹਿਰ ਪਾਤੀ ਜੀ, ਸਾਡੀ ਧਰਤੀ ਹੇਠਾਂ ਜ਼ਹਿਰ ਪਾਤੀ ਜੀ। ਉਹ ਭਲਿਆ ਮਾਨਸਾ, ਤੂੰ ਮੁੱਖ ਮੰਤਰੀ ਹੈ, ਤੇਰੇ ਕੋਲੇ ਪਾਵਰ ਆ, ਰਾਜ ਆ, ਤੇਰੇ ਕੋਲੇ ਤਾਕਤ ਆ, ਕਾਨੂੰਨ ਆ, ਪੁਲਿਸ ਹੈ, ਆਰਡਰ ਹੁਕਮ ਹੋ ਚੁੱਕੀ ਹੈ, ਤੇਰੇ ਲਾਗੂ ਹੀ ਕਰਾਉਣੇ, ਤੂੰ ਉਹ ਵੀ ਨਹੀਂ ਕਰਾ ਸਕਦਾ। ਉਹ ਐਂ ਗੱਲਾਂ ਕਰੀ ਜਾਂਦਾ ਜਿਵੇਂ ਵਿਰੋਧੀ ਦਾ ਬੈਠਾ ਹੋਵੇ। ਮੁੱਖ ਮੰਤਰੀ ਅੱਜ ਇਹ ਗੱਲਾਂ ਕਰੇ, ਸੁਣਿਆ ਹੋਣਾ ਤੁਸੀਂ, ਸਾਡੇ ਦਰਿਆ ਮਾਰਤੇ ਜੀ, ਸਾਡੇ ਦਰਿਆਵਾਂ ਗਿਆ, ਉਹ ਅੱਜ ਵੀ ਉਹੀ ਗੱਲਾਂ। ਉਹ ਬਾਈ ਇੱਕ ਹੋਰ ਕਹਿੰਦਾ ਹੁੰਦਾ, ਕਹਿੰਦਾ ਅਸਲ ਦੇ ਵਿੱਚ ਇਹ ਵਿਰੋਧੀ ਧਿਰ 'ਚ ਫਿੱਟ ਬੈਠਣ ਵਾਲਾ ਬੰਦਾ, ਉੱਥੇ ਵਾਹ ਉੱਥੇ ਰੌਲਾ ਵੱਧ ਪਾਉਂਦਾ। ਹਾਲਾਤ ਹੀ ਮਾੜੇ ਕਰਤੇ, ਹਾਲਾਤ ਮਾੜੇ ਕਰਤੇ। ਸੋ ਬਾਈ ਬੇਨਤੀ ਹੈ ਪਿੰਡ ਵਾਲੇ ਸਾਰੇ ਪਿੰਡਾਂ ਦਾ, ਤੁਸੀਂ ਹੁਣ ਸਾਨੂੰ ਇੱਥੇ ਗੁਰੂ ਘਰੋਂ ਭਰੋਸਾ ਦੇ ਕੇ ਤੋਰੋ ਹੰਬੜਾਂ ਦੇ ਵਿੱਚੋਂ ਕਿ ਅਸੀਂ ਵੱਖ-ਵੱਖ ਜਿੰਨੇ ਪਿੰਡ ਨੇ, ਆ ਜਿਵੇਂ ਜਸਕੀਰਤ ਜੀ ਨੇ ਦੱਸਿਆ ਕਿ ਜਿੰਨੇ ਪਿੰਡ ਨੇ ਹੁਣ ਨਵੀਂ ਸਕੀਮ ਕੱਢ ਰਹੇ ਆ ਵੀ ਉਧਰੋਂ ਪਾਣੀ ਕਰਕੇ ਨਾ ਕਹਾਂ ਤੋਂ ਬੰਦ ਸਤਲੁਜ ਚ ਪੈਂਦਾ ਨਾ ਕਰਕੇ ਤੇ ਇੱਥੇ ਇਹਨਾਂ ਪਿੰਡਾਂ ਦੀ ਖਿਲਾਰ ਦਿਓ। ਕਿ ਤੁਹਾਡੇ ਆਲੇ ਦੁਆਲੇ ਖਰਾਬ ਨੂੰ ਫਿਰਦੇ ਆ, ਆ ਮਿੱਟੀਆਂ ਮੁੱਟੀਆਂ ਕਰਦੇ ਫਿਰਦੇ ਆ ਪਟਵਾਰੀ ਆ ਕੇ ਸਾਰੇ ਤੁਰੇ ਫਿਰਦੇ ਹੁੰਦੇ, ਇਹ ਵੀ ਸੋਚ ਲਿਓ ਤੁਸੀਂ ਹੁਣ। ਤੇ ਇਹਨਾਂ ਨੇ ਕੋਸ਼ਿਸ਼ ਵੀ ਕੀਤੀ ਪਿੱਛੇ ਜੇ ਵੀ ਭੜਕਾ ਦੇ ਲੋਕਾਂ ਨੂੰ, ਸਾਡੇ ਖਿਲਾਫ ਵੀ ਇੱਥੇ ਪ੍ਰਚਾਰ ਸ਼ੁਰੂ ਕਰਤਾ ਸੀ ਵੀ ਇਹ ਤੁਹਾਡੇ ਪਿੰਡਾਂ ਦੇ ਵਿੱਚ ਹੀ ਬੁੱਢਾ ਦਰਿਆ ਵਗਣ ਨੂੰ ਫਿਰਦੇ ਆ। ਹੱਦ ਹੋ ਗਈ ਯਾਰ, ਅੱਜ ਤਾਂ ਕੱਲਾ ਕੱਲਾ ਜੀ ਬਚਾਉਣ ਨੂੰ ਫਿਰਦੇ ਆ।
ਕਹਿੰਦੇ ਪੈਸੇ ਵੀ ਲੈ ਜਾਂਦੇ ਆ ਜੀ ਫੈਕਟਰੀਆਂ 'ਚ।
ਹਾਂ, ਅੱਜ ਤੱਕ ਅਜੇ ਕਿਹੜਾ ਪੰਛੀ ਵੀ ਬੱਚੇ, ਪੰਛੀ ਵੀ ਪਾਣੀ ਪੀਂਦੇ ਆ, ਪਸ਼ੂ ਵੀ ਪਾਣੀ ਪੀਂਦਾ ਹੈ। ਅਸੀਂ ਬੰਦੇ ਨੂੰ ਮਾਰਨ ਦੀ ਗੱਲ ਕਰਾਂਗੇ।
ਉਹ ਪੰਛੀ ਹੈ ਹੀ ਨਹੀਂ ਜਿਹੜੇ ਪਹਿਲਾਂ ਵਾਲੇ ਪੰਛੀ ਹੁੰਦੇ ਸੀ, ਪਹਿਲਾਂ ਵਾਲੇ ਪੰਛੀ ਵੀ ਹੈ ਨਹੀਂ ਹੁਣ, ਦੇਖ ਲਓ ਖਤਮ ਹੋ ਗਏ ਚਿੜੀਆਂ ਚੁੜੀਆਂ।
ਹਾਂ, ਸੋ ਇਹ ਇਹ ਪ੍ਰਾਪੇਗੰਡਾ ਸ਼ੁਰੂ ਕਰਨਾ ਹੈ। ਤੁਸੀਂ ਮੇਰੀ ਗੱਲ ਸੁਣੋ, ਨਾ ਇਹ ਪਾਣੀ ਬਾਈ ਅਮਿਤੋਜ ਪੀਂਦਾ, ਸੁਣੋ ਬਾਈ, ਨਾ ਇਹ ਪਾਣੀ ਮੈਂ ਪੀਂਦਾ। ਤਾਂ ਮੈਂ ਬਠਿੰਡੇ ਤੇ ਆ ਗਿਆ, ਬਾਈ ਚੰਡੀਗੜ੍ਹ ਬੈਠਾ, ਅਸੀਂ ਤਾਂ ਪਾਣੀ ਨਹੀਂ ਪੀਂਦੇ। ਮੇਰੇ ਤਾਂ ਪਿੰਡ ਦੇ ਕੋਲ ਦੀ ਵੀ ਦਰਿਆ ਨਹੀਂ ਲੰਘਦਾ, ਨਾ ਮੇਰੇ ਜ਼ਿਲ੍ਹੇ ਵਿੱਚ ਦੀ ਦਰਿਆ ਲੰਘਦਾ ਬਠਿੰਡੇ ਵੀ। ਅੱਜ ਤਾਂ ਜਿਹੜਾ ਦੂਜੀ ਇੱਧਰੋਂ ਰੋਪੜ ਵਾਲੀ ਜਾਂਦੀ ਹੈ ਨਾ ਬਠਿੰਡੇ ਵੀ ਸਰਹੰਦ ਉੱਧਰ ਉਹ ਜਾਂਦੇ ਬਠਿੰਡੇ, ਅਸੀਂ ਤਾਂ ਜੇਲ੍ਹ ਨਹੀਂ ਲੱਗਦੇ। ਸਾਡਾ ਇਹ ਥੋੜ੍ਹੀ ਹੈ ਕੋਈ ਵੀ ਉਹ ਅਸੀਂ ਤਾਂ ਉੱਠੇ ਹਾਂ, ਸਾਨੂੰ ਤਕਲੀਫ ਹੈ, ਇਹ ਪੰਜਾਬ ਨੂੰ ਤਕਲੀਫ ਆ, ਸਾਡੀਆਂ ਨਸਲਾਂ ਨੂੰ ਤਕਲੀਫ ਹੈ, ਤਾਂ ਉੱਠੇ ਆ ਯਾਰ। ਅਸੀਂ ਇਹ ਕਿਵੇਂ ਹੋ ਜਾਊਗਾ ਵੀ ਆਹ ਪਾਣੀ ਲਿਆ ਕੇ ਤੁਹਾਡੇ ਪਿੰਡਾਂ ਛੱਡ ਦਾਂਗੇ, ਉਹਨੂੰ ਕਹਿੰਦੇ ਇੱਥੇ ਛੱਡ ਦਿਓ, ਇਹ ਕਿਵੇਂ ਹੋ ਜਾਊਗਾ? ਜੇ ਅਸੀਂ ਗੰਗਾ ਨਗਰ ਤੱਕ, ਬੀਕਾਨੇਰ ਤੱਕ ਲੋਕਾਂ ਨੂੰ ਜਾ ਕੇ ਜਗਾ ਸਕਦੇ ਹਾਂ, ਦੂਜੇ ਸੂਬੇ ਲੋਕ ਮਰ ਰਹੇ ਆ ਪਾਣੀ ਪੀ ਕੇ, ਉਹਨਾਂ ਦੇ ਲੜ ਸਕਦੇ ਹਾਂ, ਤਾਂ ਲੁਧਿਆਣੇ ਜ਼ਿਲ੍ਹੇ ਤੁਸੀਂ ਤਾਂ ਵੀ ਪਾਣੀ ਛੱਡ ਦਿਓ ਤੁਸੀਂ। ਇਹ ਜਾਣ ਕੇ ਪ੍ਰਾਪੇਗੰਡਾ ਸ਼ੁਰੂ ਕਰ ਰਹੇ ਆ ਵੀ ਲੋਕ ਆਸ ਵਿੱਚ ਪਾੜਦੇ ਨੇ ਵੀ ਹਾਂ ਇਹਦਾ ਜੀ ਪੰਗਾ ਖੜਾ ਕਰਨਗੇ ਤਾਂ ਸਾਡੇ ਨਾਲ ਪਾਣੀ ਪਵਾ ਦੇਣ। ਸੋ ਭਰਾਵੋ, ਕਿਤੇ ਵੀ ਕਿਸੇ ਵੀ ਪਿੰਡ 'ਚ ਕਿਸੇ ਦਰਿਆ ਦੇ ਵਿੱਚ, ਬੁੱਢਾ ਦਰਿਆ ਚਾਹੇ ਸਤਲੁਜ ਹੈ, ਇੱਕ ਵੀ ਬੂੰਦ ਪਾਣੀ ਨਹੀਂ ਪੈਣ ਦੀ ਲੜਾਈ ਆਪਣੀ ਇਹ ਹੈ। ਸੋ ਤਿੰਨ ਤਰੀਕ ਨੂੰ ਤਿਆਰ ਰਹੋ ਮੇਰਾ ਵੀਰ। ਹੁਣ ਬਾਂਹ ਖੜੀਆਂ ਕਰਕੇ ਭਰੋਸਾ ਦੇ ਦਿਓ ਵੀ ਭਾਈ ਅਸੀਂ ਤਹਿ ਦਿਲੋਂ ਤੁਹਾਡੇ ਨਾਲ ਆ ਤੇ ਅਸੀਂ ਪੂਰਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੋ ਬੇਨਤੀ ਹੋਰ, ਜਾਇਓ ਨਾ ਭਾਈ, ਜਿਹਨੇ ਜਾਣਾ ਕੰਮ ਤੇ ਚਲੇ ਜਾਓ, ਆਪਾਂ ਇੱਥੇ ਬੈਠਾ।